ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਤਰਸੇਮ ਸਿੰਘ ਨਾਮਧਾਰੀ, ਨਾਮਧਾਰੀ ਪੇਜ ਤੇ ਫਿਰ ਤੋਂ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਦਾ ਮੇਨ ਮਕਸਦ ਆ, ਤੁਸੀਂ ਸਾਹਮਣੇ ਦੇਖ ਰਹੇ ਹੋ ਵੀਡੀਓ ਦੇ ਵਿੱਚ ਇੱਕ ਪੇਠੇ ਦੀ ਕਿਸਮ ਦਾ ਫਰੂਟ ਹੈਗਾ, ਜਿਹੜਾ ਕਿ ਦਰਖਤਾਂ ਨੂੰ ਲੱਗਦਾ, ਜਿਹਨੂੰ ਬਾਲਮ ਖੀਰੇ ਦੇ ਨਾਮ ਨਾਲ ਜਾਣਿਆ ਜਾਂਦਾ। ਵੈਸੇ ਤਾਂ ਕਈ ਨਾਂ ਅਲੱਗ-ਅਲੱਗ ਏਰੀਏ ਦੇ ਹਿਸਾਬ ਨਾਲ ਇਹਦੇ ਰੱਖੇ ਜਾਂਦੇ ਆ। ਪੰਸਾਰੀ ਕੋਲੋਂ ਇਹ ਆਮ ਤੌਰ ਤੇ ਮਿਲ ਜਾਂਦਾ, ਕਿਉਂਕਿ ਇਹਦੀ ਕੀਮਤ ਕਾਫੀ ਕੋਸਟਲੀ ਹੁੰਦੀ ਆ, ਤਾਂ ਮਿਲਦਾ ਇਹ ਆਪਾਂ ਨੂੰ ਫ੍ਰੀ ਦੇ ਵਿੱਚ ਆ, ਜਿਹੜਾ ਕੁਦਰਤ ਨੇ ਆਪਾਂ ਨੂੰ ਇਹ ਇੱਕ ਵਰਦਾਨ ਦੇ ਰੂਪ ਦੇ ਵਿੱਚ ਇਹ ਔਸ਼ਧੀ ਦਿੱਤੀ ਹੈ, ਜਿਹਦੇ ਤੋਂ ਲੱਖਾਂ ਦਵਾਈਆਂ ਬਣਦੀਆਂ। ਤਾਂ ਇਹਦੇ ਬਾਰੇ ਆਪਾਂ ਜਾਣਕਾਰੀ ਦੇਵਾਂਗੇ। ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਲੰਬੇ ਸਮੇਂ ਤੋਂ ਰਹਿੰਦੀ ਆ, ਤਾਂ ਇਹਦਾ ਪਾਣੀ ਹੈ ਜਿਹੜਾ ਉਬਾਲ ਕੇ ਰੱਖਿਆ ਜਾਵੇ, ਸਵੇਰੇ ਖਾਲੀ ਪੇਟ ਪੀਣ ਨਾਲ ਜਿਹੜੇ ਸ਼ੂਗਰ ਰੋਗ ਆ ਜਾਂ ਪੇਟ ਦੇ ਵਿੱਚ ਗੈਸ ਬਣਦੀ ਆ, ਤੇਜ਼ਾਬ ਬਣਦਾ ਜਾਂ ਅਫਰੇਵਾਂ ਆਉਂਦਾ ਜਿਨ੍ਹਾਂ ਨੂੰ, ਉਹਦੇ ਵਾਸਤੇ ਬਹੁਤ ਹੀ ਲਾਹੇਵੰਦ ਆ। ਉਸ ਤੋਂ ਇਲਾਵਾ ਜੇਕਰ ਇਹਦੇ ਗੁੱਦੇ ਨੂੰ ਸੁਕਾ ਕੇ, ਉਬਾਲਣ ਤੋਂ ਬਾਅਦ ਸੁਕਾ ਕੇ ਪੀਸਿਆ ਜਾਵੇ, ਜਿਵੇਂ ਵਿੱਚ ਹਰੜ ਵਗੈਰਾ ਪਾ ਕੇ ਜਾਂ ਕੋਈ ਵੀ ਤੁਸੀਂ ਚੀਜ਼ਾਂ ਪਾ ਸਕਦੇ ਹੋ, ਸੇਧਾ ਨਮਕ ਪਾ ਸਕਦੇ ਹੋ, ਤਾਂ ਇੱਕ ਚੂਰਨ ਬਹੁਤ ਵਧੀਆ ਬਣ ਜਾਂਦਾ, ਜਿਹੜਾ ਕਿ ਹਾਜ਼ਮੇ ਨੂੰ ਤੇ ਡਾਈਜੈਸਟਿਵ ਸਿਸਟਮ ਨੂੰ ਸਟਰੋਂਗ ਕਰਦਾ। ਦੋਸਤੋ, ਇਹ ਜਾਣਕਾਰੀ ਆਪਾਂ ਇਸ ਕਰਕੇ ਦਿੱਤੀ ਹੈ ਕਿ ਤੁਹਾਡੇ ਵੀ ਕਿਤੇ ਆਸ-ਪਾਸ ਤੇ ਆਮ ਜੀਟੀ ਰੋਡ ਤੇ ਵੀ ਇਹ ਦਰਖਤ ਲੱਗੇ ਹੋਣਗੇ। ਇਹ ਇੰਨਾ ਕੁ ਕੀਮਤੀ ਦਰਖਤ ਹੈਗਾ ਕਿ ਜਿੱਥੇ ਵੀ ਕਿਤੇ ਲੱਗਿਆ, ਉਹਦੇ ਜੜ ਤੋਂ ਲੈ ਕੇ ਪੱਤਿਆਂ ਤੱਕ ਹਰ ਇੱਕ ਚੀਜ਼ ਦੇ ਵਿੱਚ ਗੁਣ ਆ, ਜਿਵੇਂ ਨਿੰਮ ਦੇ ਦਰਖਤ ਦੇ ਵਿੱਚ ਹੁੰਦੇ ਆ। ਤੇ ਬਾਲਮ ਖੀਰਾ ਵੀ ਹੋਰ ਕਈ ਰੋਗਾਂ ਤੇ ਕੰਮ ਕਰਦਾ। ਇਹਦੀ ਪੂਰੀ ਵੀਡੀਓ ਅਸੀਂ ਦਵਾਈ ਬਣਾਉਣ ਵੇਲੇ ਦੁਬਾਰਾ ਪਾਵਾਂਗੇ। ਤਦ ਤੱਕ ਲਈ ਤੁਸੀਂ ਪੇਜ ਨੂੰ ਫੋਲੋ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਤਾਂ ਕਿ ਨਵੀਂ ਤੋਂ ਨਵੀਂ ਜਾਣਕਾਰੀ ਹੈ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ, ਕਿਉਂਕਿ ਸਾਡਾ ਮੇਨ ਮਕਸਦ ਹੁੰਦਾ ਵੀਡੀਓ ਪਾਉਣ ਦਾ, ਜਿਹਦੇ ਅਸੀਂ ਰਿਜ਼ਲਟ ਲੈਂਦੇ ਹਾਂ, ਉਹ ਰਿਜ਼ਲਟ ਦੀ ਵੀ ਨਾਲ ਅਸੀਂ ਵੀਡੀਓ ਐਡ ਕਰਦੇ ਹਾਂ। ਧੰਨਵਾਦ ਦੋਸਤੋ, ਪੇਜ ਨੂੰ ਸ਼ੇਅਰ ਕਰਿਓ।